22 ਧਾਰ ਦੇ ਰਾਜੇ ਭੰਗਾਣੀ ਦੇ ਯੁੱਧ ਵਿੱਚ ਕਲਗੀਧਰ ਪਾਤਸ਼ਾਹ ਦੇ ਸਾਹਮਣੇ ਆ ਗਏ ਨੇ। 22 ਧਾਰ ਦੇ ਰਾਜਿਆਂ ਚੋਂ ਮਹਾਨ ਸੂਰਬੀਰ ਬਲੀ ਬਲਵਾਨ ਯੋਧਾ, ਜਿਹਦਾ ਨਾਂ ਸੀ ਹਰੀ ਚੰਦ, ਸਾਹਮਣੇ ਆਇਆ ਕਲਗੀਧਰ ਪਾਤਸ਼ਾਹ ਦੇ। ਇਹ ਜੰਗ ਯਤਨ ਕਰਿਓ ਪੜ੍ਹਨ ਦਾ, ਬਚਿੱਤਰ ਨਾਟਕ ਵਿੱਚ ਆਟੋਬਾਇਓਗ੍ਰਾਫੀ, ਆਪਣੇ ਜੀਵਨ ਵਿੱਚ ਪਾਤਸ਼ਾਹ ਨੇ ਆਪਣੀ ਜੰਗ ਆਪ ਲਿਖੀ ਹੈ। ਗੁਰੂ ਪਾਤਸ਼ਾਹ ਨੇ ਉੱਥੇ ਲਿਖਿਆ ਹੈ ਵੀ ਹਰੀ ਚੰਦ ਰਾਜਪੂਤ ਬੜਾ ਤਕੜਾ ਸੂਰਮਾ ਸੀ, ਕਹਿੰਦੇ ਮੇਰੇ ਸਾਹਮਣੇ ਆ ਗਿਆ ਮੈਦਾਨੇ ਜੰਗ ਵਿੱਚ। ਇਹਦੇ ਤੋਂ ਪਹਿਲਾਂ ਇਸ ਮੈਦਾਨੇ ਜੰਗ ਦੇ ਅੰਦਰ।